ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡ ਬਡਾਲਾ ਮੰਚਕੀ ਵਿਖੇ ਇੱਕ 38 ਸਾਲਾ ਨੌਜਵਾਨ ਵੱਲੋਂ ਆਪਣੇ ਸਹੁਰੇ ਪਿੰਡ ਆ ਕੇ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਮ੍ਰਿਤਕ ਦੀ ਪਛਾਣ ਬਲਵਿੰਦਰ ਸਿੰਘ ਉਰਫ ਬਿੱਲੂ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਪਿੰਡ ਪੁਆਦੜਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਮਨਿੰਦਰ ਸਿੰਘ ਅਤੇ ਉਸਦੇ ਪਿੰਡ ਵਾਸੀ ਨੇ ਦੱਸਿਆ, ਬਲਵਿੰਦਰ ਦਾ ਪਿੰਡ ਬਡਾਲਾ ਮੰਚਕੀ ਦੀ ਹਰਜੀਤ ਕੌਰ ਨਾਲ ਵਿਆਹ 4 ਸਾਲ ਪਹਿਲਾਂ ਹੋਇਆ ਸੀ ਅਤੇ ਉਹਨਾਂ ਦੇ ਘਰ ਇੱਕ 1.5 ਸਾਲ ਦੀ ਬੱਚੀ ਵੀ ਹੈ। ਬਲਵਿੰਦਰ ਦੁਬਈ ਵਿਖੇ ਟਰਾਲਾ ਡਰਾਈਵਰ ਸੀ, ਜੋ ਹੁਣ ਪੰਜਾਬ ਵਾਪਸ ਆ ਗਿਆ ਸੀ ਅਤੇ ਖੇਤੀਬਾੜੀ ਦਾ ਕੰਮ ਕਰਦਾ ਸੀ। ਉਨ੍ਹਾਂ ਦੋਸ਼ ਲਗਾਇਆ ਕਿ ਵਿਆਹ ਤੋਂ ਬਾਅਦ ਉਸ ਦੀ ਭਰਜਾਈ ਹਰਜੀਤ ਅਕਸਰ ਹੀ ਕੋਈ ਨਾ ਕੋਈ ਬਹਾਨਾ ਲਗਾ ਕੇ ਉਸਦੇ ਭਰਾ ਨਾਲ ਲੜਾਈ ਝਗੜਾ ਕਰਕੇ ਕੁਝ ਦਿਨ ਸਹੁਰੇ ਤੇ ਕੁਝ ਦਿਨ ਆਪਣੇ ਪੇਕੇ ਰਹਿੰਦੀ ਸੀ। ਉਸ ਦੀ ਸਾਲੀ ਅਤੇ ਸਾਂਢੂ ਨੇ ਬਲਵਿੰਦਰ ਪਾਸੋਂ ਲੱਖਾਂ ਰੁਪਏ ਉਧਾਰ ਲਏ ਸਨ। ਜਦ ਬਲਵਿੰਦਰ ਆਪਣੇ ਪੈਸੇ ਬਾਰ-ਬਾਰ ਵਾਪਸ ਮੰਗਦਾ ਸੀ ਤਾਂ ਸਹੁਰਾ ਪਰਿਵਾਰ ਨਾਲ, ਆਪਣੀ ਘਰਵਾਲੀ ਨਾਲ ਅਤੇ ਨਾਲ ਹੀ ਸਾਂਢੂ ਨਾਲ ਉਸਦਾ ਝਗੜਾ ਹੁੰਦਾ ਸੀ। ਜੋ ਆਪਣੇ ਸਹੁਰੇ ਪਿੰਡ ਮੋਟਰਸਾਈਕਲ ਤੇ ਆਇਆ ਸੀ, ਜਿੱਥੇ ਉਨ੍ਹਾਂ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਬੇਇੱਜ਼ਤੀ ਵੀ ਕੀਤੀ ਗਈ, ਜਿਸ ਤੋਂ ਦੁਖੀ ਹੋ ਕੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪਰਿਵਾਰ ਨੇ ਮੰਗ ਕਰਦੇ ਹੋਏ ਕਿਹਾ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਉਨ੍ਹਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਨਗਰ ਨਿਵਾਸੀ ਬੀਬੀ ਕੁਲਵਿੰਦਰ ਕੌਰ ਨੇ ਦੱਸਿਆ ਕਿ ਦਰਬਾਰ ਤਕੀਆ ਸ਼ਾਹ ਵਿਖੇ ਹਰ ਸਾਲ ਤੀਆਂ ਦਾ ਮੇਲਾ ਮਨਾਇਆ ਜਾਂਦਾ ਹੈ, ਜਿੱਥੇ ਬਲਵਿੰਦਰ ਸਿੰਘ ਬਿੱਲੂ ਦਾ ਸਹੁਰਾ ਪਰਿਵਾਰ ਚਾਹ ਪਾਣੀ ਦਾ ਲੰਗਰ ਚਲਾ ਰਹੇ ਸਨ, ਜਿੱਥੇ ਬਲਵਿੰਦਰ ਸਿੰਘ ਬਿੱਲੂ ਉਨ੍ਹਾਂ ਦੇ ਮਗਰ ਆ ਕੇ ਉਨ੍ਹਾਂ ਨੂੰ ਦੱਸਦਾ ਹੈ ਕਿ ਉਸਦੇ ਸਹੁਰਾ ਪਰਿਵਾਰ ਨੇ ਉਸ ਨਾਲ ਮਾਰਕੁੱਟ ਕੀਤੀ ਹੈ ਅਤੇ ਉਸਨੇ ਇਸੇ ਜਗ੍ਹਾ ਦੇ ਮੋਹਰੇ ਖੜ੍ਹ ਕੇ ਜ਼ਹਿਰੀਲੀ ਦਵਾਈ ਪੀਤੀ, ਜਿਸ ਨੂੰ ਰੋਕਣ ਦੀ ਉਨ੍ਹਾਂ ਨੇ ਕੋਸ਼ਿਸ਼ ਕੀਤੀ ਪਰ ਉਹ ਨਹੀਂ ਰੁਕਿਆ। ਉਸਦੇ ਸਹੁਰਾ ਪਰਿਵਾਰ ਨੇ ਉਸ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਬਲਵਿੰਦਰ ਨੂੰ ਪਹਿਲਾਂ ਬਡਾਲਾ ਦੇ ਸਿਵਲ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੋਂ ਡਾਕਟਰਾਂ ਨੇ ਉਸ ਨੂੰ ਜਲੰਧਰ ਸਿਵਲ ਹਸਪਤਾਲ ਰੈਫਰ ਕੀਤਾ, ਜਿਸ ਤੋਂ ਬਾਅਦ ਉਸ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਉਧਰ ਇਸ ਸੰਬੰਧੀ ਐਸਐਚਓ ਪੰਕਜ ਕੁਮਾਰ ਨਾਲ ਗੱਲਬਾਤ ਕਰਨ ਤੇ ਉਨ੍ਹਾਂ ਦੱਸਿਆ, ਪੁਲਿਸ ਨੇ ਮ੍ਰਿਤਕ ਬਲਵਿੰਦਰ ਸਿੰਘ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਚਾਰ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ, ਜਿਨ੍ਹਾਂ ਵਿੱਚ ਉਸ ਦਾ ਸਹੁਰਾ ਲੈਂਬਾ ਰਾਮ, ਸਾਂਢੂ ਜਸਪ੍ਰੀਤ ਸਿੰਘ ਜੱਸਾ, ਸਾਲੀ ਪਰਮਜੀਤ ਕੌਰ ਜੋਤੀ, ਪਤਨੀ ਹਰਜੀਤ ਕੌਰ ਸ਼ਾਮਲ ਹੈ, ਜਿਨ੍ਹਾਂ ਦੀ ਭਾਲ ਵਿੱਚ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ।
ਮੇਰਾ ਨਾਮ ਮਨਿੰਦਰ ਸਿੰਘ ਆ ਅਤੇ ਉਹ ਮੇਰਾ ਵੱਡਾ ਬ੍ਰਦਰ ਸੀਗਾ ਜਿੱਦਾਂ, ਅਤੇ ਉਹਨਾਂ ਦਾ ਕੋਈ ਲੜਾਈ ਝਗੜਾ ਸੀਗਾ ਅਤੇ ਪੈਸਿਆਂ ਦਾ ਲੈਣ ਦੇਣ ਸੀਗਾ, ਅਤੇ ਉਹਦੀ ਵਾਈਫ ਅਤੇ ਉਹਦਾ ਵਾਈਫ ਉਹਦੀ ਦਾ ਫਾਦਰ ਅਤੇ ਸਿਸਟਰ ਅਤੇ ਸਿਸਟਰ ਦਾ ਹਸਬੈਂਡ ਸੀਗਾ। ਇਹਨਾਂ ਨੇ ਰਲ ਕੇ ਕੁੱਟਮਾਰ ਵੀ ਕੀਤੀ ਉਹਦੇ ਨਾਲ ਅਤੇ ਫਿਰ ਉੱਥੇ ਚੰਗਾ ਬੇਇੱਜ਼ਤੀ ਬੂਜ਼ਤੀ ਕੀਤੀ ਅਤੇ ਜਿਹਦਾ ਉਹ ਨਮੋਸ਼ੀ ਕਾਰਨ ਉਹਨੇ ਦਵਾਈ ਦੇ ਖਾ ਲਈ ਆ।
ਕਿੰਨੀ ਕੁ ਉਮਰ ਸੀਗੀ ਜੀ ਉਹਨਾਂ ਦੀ? ਕਿੱਥੇ ਦੇ ਰਹਿਣ ਵਾਲੇ ਸੀ?
ਸਾਡਾ ਪਿੰਡ ਪਾਲੜਾ ਆ ਅਤੇ 35 ਕੁ ਸਾਲ ਉਹਦੀ ਉਮਰ ਸੀਗੀ ਜਿੱਦਾਂ।
ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ ਜੀ ਉਹਨਾਂ ਦੇ?
ਵਿਆਹ ਨੂੰ ਚੌਥਾ ਸਾਲ ਜਦੋਂ ਚੱਲਦਾ, 4 ਕੁ ਸਾਲ ਹੋ ਗਏ।
ਕਿੰਨੇ ਬੱਚੇ ਸੀਗੇ ਜੀ ਉਹਨਾਂ ਦੇ?
ਇੱਕ ਗੁੜੀਆ ਆ 2.5 ਕੁ ਸਾਲ ਦੀ।
ਤੇ ਕੀ ਲੜਾਈ ਝਗੜਾ ਉਹਨਾਂ ਦਾ ਹੋਇਆ ਸੀ? ਕਿਹਦੇ ਨਾਲ ਲੜਾਈ ਝਗੜਾ ਹੋਇਆ ਸੀਗਾ ਜੀ ਉਹਨਾਂ ਦਾ?
ਹਸਬੈਂਡ ਵਾਈਫ ਦਾ ਹੋਇਆ ਸੀਗਾ ਅਤੇ ਪੈਸਿਆਂ ਦਾ ਕੋਈ ਲੈਣ ਦੇਣ ਸੀਗਾ ਅਤੇ ਪੈਸੇ ਉਹਦੇ ਸਾਂਢੂ ਨੇ ਜਿੱਦਾਂ ਵੀ ਲਏ ਸੀਗੇ ਅਤੇ ਸਾਲੀ ਨੇ ਵੀ ਲਏ ਸੀਗੇ ਅਤੇ ਉਹ ਲੈਣ ਦੇਣ ਦੇ ਚੱਕਰ 'ਚ ਲੜਾਈ ਝਗੜਾ ਵੱਧਦਾ ਰਹਿੰਦਾ ਹੈਗਾ।
ਤੇ ਜਿਹੜੀ FIR ਵਗੈਰਾ ਕਰਾਈ ਹੈ ਜੀ?
ਹਾਂਜੀ, ਕਰਾਈ।
ਕਿਹਨਾਂ ਦੇ ਬਿਆਨਾਂ ਤੇ FIR ਹੋਈ ਹੈ ਜੀ?
ਮੇਰੇ ਬਿਆਨ 'ਤੇ।
ਕਾਹਦਾ ਕੰਮ ਕਰਦੇ ਸੀਗੇ ਜੀ ਇਹ?
ਖੇਤੀਬਾੜੀ ਦਾ ਸੀਗਾ ਅਤੇ ਇਹ ਜਦੋਂ ਬਾਹਰੋਂ ਆਏ ਸੀਗੇ, ਟਰਾਲਾ ਚਲਾਉਂਦੇ ਸੀ ਡਬਈ ਜੀ।
ਕਿੰਨੇ ਕੁ ਟਾਈਮ ਤੋਂ ਬਾਹਰ ਗਏ ਸੀ?
ਉੱਦਾਂ ਤਾਂ 17-18 ਸਾਲ ਹੀ ਹੋ ਚੱਲੇ ਆ।
ਤੇ ਜਿਹੜੀ ਇਹਨਾਂ ਦੀ ਵਾਈਫ ਸੀ, ਉਹ ਕਿੰਨੇ ਟਾਈਮ ਤੋਂ ਕਿੱਥੇ ਰਹਿ ਰਹੀ ਸੀਗੀ?
ਉਹ 10 ਦਿਨ ਉੱਥੇ ਰਹਿੰਦੀ ਸੀ ਅਤੇ 5 ਦਿਨ ਇੱਥੇ ਰਹਿੰਦੀ ਸੀ, ਬਸ ਇਹੀ ਸੀਗਾ ਉਹਦਾ ਆਉਣ ਜਾਣ। ਬਸ ਕੋਈ ਨਾ ਕੋਈ ਬਹਾਨਾ ਲਾ ਕੇ ਬਸ ਲੜਾਈ ਕਰਕੇ ਬਸ ਚੱਲ ਜਾਣਾ, ਆ ਜਾਣਾ, ਚੱਲ ਜਾਣਾ, ਆ ਜਾਣਾ। ਉੱਧਰ ਫੋਨ ਕਰ ਦੇਣਾ, ਉਹਨੇ ਆ ਕੇ ਲੈ ਜਾਣਾ ਬਸ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਜੀ?
ਸਾਨੂੰ ਪ੍ਰਸ਼ਾਸਨ ਤੋਂ ਇਹੀ ਆ ਵੀ ਸਾਨੂੰ ਇਨਸਾਫ ਚਾਹੀਦਾ ਹੈ, ਬਣਦੀ ਕਾਰਵਾਈ ਕੀਤੀ ਜਾਵੇ ਅਤੇ ਜਿਹੜੇ ਉਹਨਾਂ ਦੇ ਘਰੇ ਕੈਮਰੇ ਲੱਗੇ ਸੀਗੇ ਅਤੇ ਉਹ ਕੈਮਰੇ ਉਹਨੇ ਲਾਹ ਲੂਹ ਕੇ ਰੱਖ ਲਏ ਆ ਅਤੇ ਉਹ ਕੈਮਰੇ ਪੂਰੀ ਜਾਣ ਕਰਕੇ ਤਾਂ ਸਾਨੂੰ ਦੇਖੋ ਵੀ ਕੁੱਟਮਾਰ ਜਿਹੜੀ ਕੀਤੀ ਆ ਅਤੇ ਉਹ ਦੇਖਭਾਲ ਪੂਰੀ ਕਰਨ। ਮੋਬਾਇਲ ਵੀ ਨਹੀਂ ਉਹਦਾ ਮਿਲਿਆ।
ਮੇਰਾ ਨਾਮ ਬਲਵੀਰ ਸਿੰਘ ਹੈ, ਪਿੰਡ ਪੁਆਧੜਾ। ਤੇ ਇਹ ਜਿਹੜਾ ਅੱਜ ਜਿਸ ਕਰਕੇ ਅਸੀਂ ਇੱਥੇ ਥਾਣੇ ਆਏ ਆ, ਸਾਡੇ ਨੌਜਵਾਨ ਬਲਵਿੰਦਰ ਸਿੰਘ ਬਡਾਲੇ ਵਿਆਹਿਆ ਹੋਇਆ ਸੀਗਾ ਤੇ ਉਹਨਾਂ ਦਾ ਕੋਈ ਆਪਸੀ ਪੈਸਿਆਂ ਦਾ ਲੈਣ ਦੇਣ ਸੀਗਾ, ਜਿਹਦੇ ਕਰਕੇ ਉਹਨਾਂ ਦਾ ਆਪਸ ਵਿੱਚ ਪਰਿਵਾਰ ਦਾ ਝਗੜਾ ਰਹਿੰਦਾ ਸੀਗਾ ਤੇ ਉਹ ਪੈਸਿਆਂ ਦੀ ਜਾਂ ਤਾਂ ਮੰਗ ਕਰਦਾ ਹੋਊਗਾ ਤੇ ਪੈਸਿਆਂ ਦੀ ਮੰਗ ਕਰਕੇ ਜਾਂ ਤਾਂ ਇਹਨਾਂ ਨੇ ਪਲੈਨਿੰਗ ਨਾਲ ਸਾਰਾ ਕੁਝ ਕੀਤਾ ਵੀ ਉਹ ਬੰਦੇ ਦੀ ਉੱਥੇ ਡੈਥ ਹੋ ਗਈ ਬਡਾਲੇ, ਉਹਦਾ ਮੋਟਰਸਾਈਕਲ ਵੀ ਉੱਥੇ ਹੀ ਖੜ੍ਹਾ ਆ। ਤੇ ਉਹ ਫਿਰ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹ ਬੰਦਾ ਇੱਥੋਂ ਪਹਿਲਾਂ ਇਹ ਬਡਾਲੇ ਗਏ, ਉੱਥੋਂ ਜਲੰਧਰ ਲਗਾਏ, ਜਲੰਧਰ ਤੋਂ ਸ਼੍ਰੀਮਾਨ ਹਸਪੀਟਲ ਲਿਜਾ ਕੇ ਉੱਥੇ ਉਹਦੀ ਡੈਥ ਉਸ ਵੇਲੇ ਹੋ ਗਈ ਸੀ ਤੇ ਫਿਰ ਸਾਨੂੰ ਫਿਰ ਬਾਅਦ 'ਚ ਪਤਾ ਲੱਗਿਆ।
ਕਿਹਨਾਂ ਨਾਲ ਲੜਾਈ ਝਗੜਾ ਚੱਲ ਰਿਹਾ ਸੀ ਇਹਨਾਂ ਦਾ ਜੀ?
ਇਹਦੇ ਸਹੁਰੇ ਬਡਾਲੇ, ਉਹਨਾਂ ਨਾਲ, ਸਹੁਰਿਆਂ ਨਾਲ।
ਕੀ ਕੰਮਕਾਰ ਕਰਦਾ ਸੀਗਾ ਜੀ?
ਇਹ ਵੈਸੇ ਤਾਂ ਡਰਾਈਵਰ ਸੀਗਾ ਬਾਹਰ ਤੇ ਖੇਤੀਬਾੜੀ ਦਾ ਕੰਮ ਸੀ। ਉਹਨਾਂ ਦੇ ਫਾਦਰ ਸਾਹਿਬ, ਇਹ ਬ੍ਰਦਰ ਉਹਨਾਂ ਦੇ ਖੇਤੀਬਾੜੀ ਕਰਦੇ ਆ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਇਹ ਕਿ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਮੇਰਾ ਨਾਂ ਕੁਲਵਿੰਦਰ ਕੌਰ ਆ। ਇਹ ਤਕੀਆ ਬੇਗਮ ਸਾਹਿਬ ਦੀ ਜਗ੍ਹਾ ਆ। ਅਸੀਂ ਇੱਥੇ ਤੀਆਂ ਸਾਡੇ ਲੱਗਦੀਆਂ ਆ, ਚਾਹ ਪਾਣੀ ਦਾ ਲੰਗਰ ਵੀ ਚੱਲਦਾ ਆ। ਜਿਹੜਾ ਬਿੱਲੂ ਬਲਵਿੰਦਰ ਸਿੰਘ ਸੀਗਾ, ਉਹਦਾ ਪਰਿਵਾਰ, ਉਹਦੇ ਘਰ ਵਾਲੀ, ਉਹਦੀ ਸਾਲੀ, ਸਾਢੂ, ਸਾਲੇਹਾਰ, ਤਾਈ, ਉਹ ਇੱਥੇ ਚਾਹ ਪਿਲਾਉਣ ਆਏ ਸੀਗੇ। ਉਹਨਾਂ ਦੇ ਮਗਰ ਆਇਆ, ਉਹਨਾਂ ਨੇ ਸਾਨੂੰ ਆ ਕੇ ਇਹ ਪੁੱਛਿਆ ਵੀ ਭੂਆ ਜੀ, ਮੈਨੂੰ ਇਹਨਾਂ ਨੇ ਕੁੱਟਿਆ ਬਹੁਤ ਆ ਕਿ ਮੈਂ ਆਪਣੀ ਦਵਾਈ ਖਾ ਕੇ ਮਰ ਜਾਣਾ ਆ। ਇਸੇ ਜਗ੍ਹਾ ਦੇ ਉੱਤੇ ਉਹਨਾਂ ਨੇ ਜਗ੍ਹਾ ਦੇ ਮੂਹਰੇ ਖੜ੍ਹ ਕੇ ਦਵਾਈ ਖਾਧੀ ਆ।
ਅਸੀਂ ਛੁਡਾਉਣ ਗਏ ਪਰ ਉੱਥੇ ਸਾਡੇ ਤੋਂ ਛੁਡਾ ਨਹੀਂ ਹੋਇਆ। ਵੀ ਉਹਦੇ ਪਰਿਵਾਰ ਨੇ ਕਿਸੇ ਨੇ ਇਹ ਗੱਲ ਨਹੀਂ ਕਹੀ ਵੀ ਇਹ ਬਚ ਜਾਵੇ, ਉਹਦੇ ਨਾਲ ਫੇਰ ਵੀ ਲੜਾਈ ਕਰਦੀ ਸੀ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਇਹ 11 ਕੁ ਵਜੇ ਦਾ ਟਾਈਮ ਸੀਗਾ।
ਕਿੰਨੀ ਕੁ ਉਮਰ ਸੀਗੀ ਜੀ ਉਹਦੀ?
ਉਹਦੀ 38 39 ਕੁ ਸਾਲ ਦੀ ਉਮਰ ਸੀਗੀ।
ਕੌਣ ਕੌਣ ਸੀਗਾ ਜੀ ਇੱਥੇ ਉਹਨਾਂ ਦੇ ਰਿਸ਼ਤੇਦਾਰ?
ਰਿਸ਼ਤੇਦਾਰ ਇੱਕ ਤਾਂ ਜੋਤੀ ਸੀਗੀ, ਜੋਤੀ ਦੇ ਘਰ ਵਾਲਾ ਸੀਗਾ, ਨਿਸ਼ਾ ਉਹਦੇ ਘਰ ਵਾਲੀ ਸੀ, ਜਿਹੜਾ ਮੁੰਡਾ ਬਲਵਿੰਦਰ ਸਿੰਘ ਸੀਗਾ ਉਹਦੀ ਤਾਈ ਸੀਗੀ, ਉਹਦੀ ਸਾਲੇਹਾਰ ਸੀਗੀ।
ਕਿੰਨੇ ਬੱਚੇ ਆ ਜੀ ਉਹਦੇ?
ਉਹਨਾਂ ਦੀ ਇੱਕ ਬੇਟੀ ਹੈ ਜੀ।
ਕਿੱਥੇ ਦਾ ਰਹਿਣ ਵਾਲਾ ਸੀਗਾ ਜੀ?
ਉਹ ਪੁਆਧੜਿਆਂ ਦਾ।
ਪਵਾ ਦੇਣੇ।
ਕੋਈ ਲੜਾਈ ਝਗੜਾ ਇਹਨਾਂ ਦਾ ਹੋਇਆ ਜੀ?
ਹਾਂਜੀ, ਸਾਨੂੰ ਉਹਨੇ ਇਹ ਦੱਸਿਆ ਬਲਵਿੰਦਰ ਬਿੱਲੂ ਨੇ ਵੀ ਮੈਨੂੰ ਇਹਨਾਂ ਨੇ ਕੁੱਟਿਆ ਆ, ਵੀ ਉਹਦੀ ਟੀ-ਸ਼ਰਟ ਵੀ ਪਾਟੀ ਹੋਈ ਸੀਗੀ।
ਟੀ ਸ਼ਰਟ ਵੀ ਉਹਨਾਂ ਨੇ ਵਿੱਚੋਂ ਪਾਟੀ। ਤੇ 3 ਮਹੀਨੇ ਹੋ ਗਏ ਮੈਨੂੰ ਇਹਨਾਂ ਨੇ ਥਾਣੇ 'ਚ ਚੱਕਰੇ ਦਵਾਏ ਆ, ਪਰਚੇ ਕਰਾ ਕਰਾ ਕੇ ਮੇਰੇ ਤੇ।
ਤੇ ਉਹਨਾਂ ਦੀ ਵਾਈਫ ਇੱਥੇ ਕਿੰਨੇ ਟਾਈਮ ਤੋਂ ਰਹਿ ਰਹੀ ਸੀਗੀ?
ਇੱਥੇ ਆ ਜਾਂਦੀ ਸੀ, ਚਲ ਜਾਂਦੀ ਸੀ, ਜਦੋਂ ਲੜ ਲੁੜ ਕੇ ਫੇਰ ਆ ਜਾਂਦੀ ਸੀ, ਉਹ ਫੇਰ ਲੈ ਜਾਂਦਾ ਸੀ, ਆਉਂਦੀ ਜਾਂਦੀ ਰਹਿੰਦੀ ਸੀਗੀ।
ਪੁਲਿਸ ਨੂੰ ਸ਼ਿਕਾਇਤ ਮੌਕਾ ਦੇਖ ਕੇ ਗਈ ਹੈ ਜੀ?
ਹਾਂਜੀ, ਮੌਕਾ ਦੇ ਕੇ ਸਾਡੇ ਬਿਆਨ ਲੈ ਕੇ ਗਈ ਆ।
ਤੇ ਡੈੱਡ ਬੋਡੀ ਵਗੈਰਾ ਪੁਲਿਸ?
ਡੈਡ ਉਹ ਜਲੰਧਰ ਹੀ ਆ ਜੀ ਹਜੇ।
ਇੱਕ ਬਲਵਿੰਦਰ ਸਿੰਘ ਨਾਂ ਦਾ, ਬਲਵਿੰਦਰ ਸਿੰਘ ਸਾਨੂੰ ਸ਼ਿੰਗਾਰਾ ਸਿੰਘ ਵਾਸੀ ਪੁਆਧੜੇ ਪਿੰਡ ਦਾ ਰਹਿਣ ਵਾਲਾ ਸੀ, ਜਿਹੜਾ ਕਿ ਬਡਾਲੇ ਪਿੰਡ ਵਿਆਹਿਆ ਸੀ। ਉਹਦਾ ਆਪਣੀ ਵਾਈਫ ਹਰਜੀਤ ਕੌਰ ਤੇ ਉਹਦਾ ਇੱਕ ਸਾਂਢੂ ਹੈਗਾ ਜਸਪ੍ਰੀਤ ਸਿੰਘ ਜੱਸਾ ਤੇ ਉਹਦੀ ਇੱਕ ਸਾਲੇਹਾਰ ਪਰਮਜੀਤ ਕੌਰ ਅਲੀਸ ਜੋਤੀ ਤੇ ਉਹਦੀ ਜਿਹੜਾ ਸਹੁਰਾ ਸਾਹਿਬ ਹੈਗਾ ਉਹਦਾ ਨਾਮ ਹੈਗਾ ਲੈਂਬਰ ਸਿੰਘ। ਉਹਨਾਂ ਨਾਲ ਕੋਈ ਉਹਦਾ ਆਪਣਾ ਫੈਮਿਲੀ ਮੈਟਰ ਚੱਲਦਾ ਸੀ। ਵਿਆਹ ਤੋਂ ਬਾਅਦ ਉਹਨਾਂ ਦਾ ਆਪਣੀ ਕੋਈ ਘਰੇਲੂ ਪਰੇਸ਼ਾਨੀ, ਲੜਾਈ ਝਗੜਾ ਰਹਿੰਦਾ ਸੀ। ਉਸ ਕਰਕੇ ਕੁਝ ਪੈਸੇ ਬਲਵਿੰਦਰ ਸਿੰਘ ਨੇ ਆਪਣੇ ਸਹੁਰਿਆਂ ਨੂੰ ਜਿਹੜੇ ਆ, ਆਪਣੇ ਸਾਂਢੂ ਨੂੰ ਪੈਸੇ ਦਿੱਤੇ ਸੀ ਤੇ ਉਹ ਆਪਣੇ ਪੈਸੇ ਉਹਨਾਂ ਕੋਲ ਵਾਪਸ ਮੰਗਦਾ ਸੀ। ਪੈਸੇ ਨਾ ਦੇਣ ਕਰਕੇ ਉਹਨਾਂ ਦਾ ਇਸ ਸੰਬੰਧੀ ਕੱਲ੍ਹ ਕਿਤੇ ਝਗੜਾ ਹੋਇਆ ਬੰਡਾਲੇ ਪਿੰਡ। ਉਸ ਤੋਂ ਦੁਖੀ ਹੋ ਕੇ ਇਹਨੇ ਜਿਹੜੀ ਆ ਦੁਖੀ ਹੋ ਕੇ ਉਹਨਾਂ ਨੇ ਜਿਹੜੀ ਕੋਈ ਨਸ਼ੀਲੀ ਜਿਹੜੀ ਆ ਕੋਈ ਨਸ਼ੇ ਦੀ ਚੀਜ਼ ਖਾ ਕੇ ਉਹਨੇ ਆਪਣੀ ਜਿਹੜੀ ਆ ਆਤਮ ਹੱਤਿਆ ਜਿਹੜੀ ਉਹਨੇ ਕਰ ਲਈ।
ਕਿੰਨਾ ਟਾਈਮ ਹੋ ਗਿਆ ਜੀ ਵਿਆਹ ਨੂੰ ਜੀ ਇਹਨਾਂ ਦੇ?
ਵਿਆਹ ਨੂੰ ਕਰੀਬ 4 ਸਾਲ ਹੋ ਚੁੱਕੇ ਇਹਨਾਂ ਦੇ ਵਿਆਹ ਵਿੱਚ।
ਕਿੰਨੇ ਬੱਚੇ ਆ ਜੀ ਇਹਨਾਂ ਦੇ?
ਬੱਚਾ ਉਹਦਾ ਇੱਕ ਬੱਚਾ ਜੀ, ਉਹਦੀ ਬੇਟੀ ਆ ਹੈਗੀ 2.5 ਸਾਲ ਦੀ ਜੀ।
FIR ਕਿਹਦੇ ਬਿਆਨਾਂ ਤੇ ਹੋਈ ਹੈ ਜੀ?
FIR ਉਹਦੇ ਬ੍ਰਦਰ ਦੇ ਬਿਆਨ ਤੇ ਹੋਈ ਹੈ, ਬਲਵਿੰਦਰ ਸਿੰਘ ਦੇ ਬ੍ਰਦਰ ਮਨਿੰਦਰ ਸਿੰਘ ਹੈਗਾ, ਉਹਦੇ ਬਿਆਨ ਤੇ FIR ਦਰਜ ਕੀਤੀ ਗਈ ਹੈ।
ਤੇ FIR ਵਿੱਚ ਕਿਹਦਾ ਕਿਹਦਾ ਨਾਮ ਦਰਜ ਕੀਤਾ ਗਿਆ?
FIR 'ਚ ਨਾਂ ਹੈਗਾ ਜੀ ਉਹਦਾ, ਜਿਹੜੀ ਉਹਦੀ ਵਾਈਫ ਆ, ਉਹਦੇ ਸਹੁਰਾ ਸਾਹਿਬ ਆ ਤੇ ਉਹਦਾ ਜਿਹੜਾ ਸਾਂਢੂ ਤੇ ਉਹਦੀ ਜਿਹੜੀ ਆ ਸਾਲੇਹਾਰ।
ਤੇ ਅਰੈਸਟ ਇਹਦੇ ਵਿੱਚ ਕਿਹਦੀ ਕਿਹਦੀ ਪੈ ਚੁੱਕੀ ਹੈ?
ਹਾਲੇ ਕੋਈ ਅਰੈਸਟ ਨਹੀਂ ਕੀਤੀ, ਤਫਤੀਸ਼ ਜਾਰੀ, ਜਦੋਂ ਵੀ ਛੇਤੀ ਤੋਂ ਛੇਤੀ ਦੋਸ਼ੀਆਂ ਨੂੰ ਇਹਨਾਂ ਦਾ ਗ੍ਰਿਫਤਾਰ ਕੀਤਾ ਜਾਊਗਾ।